ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦਾ ਬੁਟੀਕ ਐਂਡ ਵਲੌਗਸ ਤੇ। ਅੱਜ ਮੈਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਈ ਹਾਂ, ਸਾਰੇ muslin cotton and with muslin ਦੇ ਦੁਪੱਟੇ ਦੇ ਨਾਲ ਨੇ ਤੇ ਵਿੱਚ ਕੁਝ ਸੂਟ ਬਾਟਮ ਵਰਕ ਦੇ ਨਾਲ ਨੇ। ਇਹ ਜਿੰਨੇ ਵੀ ਸੂਟ ਨੇ, ਇਹ ਸਾਰੇ ਡਿਸਕਾਊਂਟ offer ਤੇ ਲੱਗੇ ਹੋਏ ਨੇ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਇਹ ਸੂਟ ਪਸੰਦ ਆਉਂਦੇ ਨੇ, ਤਾਂ ਉਹ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੇ ਡੀਐਮ ਕਰ ਸਕਦੇ ਨੇ। ਸਾਰੇ ਸੂਟਸ ਦਾ ਪ੍ਰਿੰਟ ਐਂਡ ਕੰਬੀਨੇਸ਼ਨ ਬਹੁਤ ਹੀ ਵਧੀਆ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਉਣਗੇ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।